ਦੋਸਤੋ, ਸਾਹਿਤਕ ਸੱਥ ਖਰੜ ਚ ਅੱਜ ਮੇਰਾ ਮੇਰਾ ਖਿਆਲ ਤੀਜਾ ਵਾਰ ਆਉਣ ਹੋਇਆ। ਇਹ ਪ੍ਰੋਗਰਾਮ ਦਾ ਜਿਹੜਾ ਸ਼ਬਦਾਂ ਦਾ ਬੱਬੂ ਭਾਰ ਸਾਡੇ ਅੰਦਰ ਕਾਇਮ ਹੋਇਆ ਪਿਆ ਹੁੰਦਾ, ਉਹਨੂੰ ਕੱਢਣ ਵਾਸਤੇ ਤਾਂ ਸਮਾਂ ਦਿੰਦੇ ਹੀ ਦਿੰਦੇ ਆ। ਤੇ ਇੱਕ ਹੋਰ ਗੱਲ ਵੇਖੀ ਆ ਵੀ ਇਹ ਬੰਦੇ ਜਿਹੜੇ ਇਹਨਾਂ ਦੇ ਕੰਮ ਕਰਨ ਵਾਲੇ ਬੰਦੇ ਆ ਨਾ, ਉਹ ਇਹ ਵੀ ਧਿਆਨ ਰੱਖਦੇ ਆ ਵੀ ਕਿਹੜੇ ਬੰਦੇ ਨੂੰ ਚਾਹ ਮਿਲ ਗਈ, ਕਿਹੜੇ ਨੂੰ ਨਹੀਂ ਮਿਲੀ, ਖਾਣ ਨੂੰ ਮਿਲ ਗਿਆ ਕਿ ਨਹੀਂ ਮਿਲ ਗਿਆ।
ਏਦਾਂ ਹੀ ਹੈ।
ਔਰ ਉਸ ਤੋਂ ਅਗਲੀ ਗੱਲ ਵੀ ਯਾਰ ਇਹਨੂੰ ਚਾਹ ਠੰਡੀ ਤਾਂ ਨਹੀਂ ਮਿਲ ਗਈ ਕਿਤੇ, ਠੀਕ ਹੈ। ਇੰਨਾ ਬਰੀਕੀ 'ਚ ਜਿਹੜਾ ਰੱਖਣਾ ਖਿਆਲ ਸਾਡੇ ਵਰਗੇ ਬੰਦਿਆਂ ਦਾ, ਤਾਂ ਇਹ ਤਾਂ ਇੱਕ ਪ੍ਰਾਪਤੀ ਹੈ ਸੱਥ ਦੀ। ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਮਨ ਖੁਸ਼ ਹੁੰਦਾ ਹੈ ਇਸ ਤਰ੍ਹਾਂ ਨੂੰ ਵੇਖ ਕੇ। ਬਹੁਤ ਧੰਨਵਾਦ ਤੁਹਾਡਾ, ਬਹੁਤ ਸ਼ੁਕਰੀਆ। ਤਾੜੀ ਪਾ ਲਓ ਤੁਸੀਂ ਵੀ ਯਾਰ। ਪਾਣੀ ਤੇ ਲਿਖਣ ਬਹਿ ਗਿਓ ਵੇ, ਪਾਣੀ ਤੇ ਲਿਖਣ ਬਹਿ ਗਿਓ, ਰੋਕਦਾ ਹਵਾਵਾਂ ਨਾਲ ਛੱਲਾਂ। ਪਾਣੀ ਤੇ ਲਿਖਣ ਬਹਿ ਗਿਓ ਵੇ, ਪਾਣੀ ਤੇ ਲਿਖਣ ਬਹਿ ਗਿਓ, ਰੋਕਦਾ ਹਵਾਵਾਂ ਨਾਲ ਛੱਲਾਂ। ਮਹਿੰਗੇ ਮੁੱਲ ਮਿਲਦੀ ਕਿਤਾਬ ਹੈ ਮੁਹੱਬਤਾਂ ਦੀ, ਮਹਿੰਗੇ ਮੁੱਲ ਮਿਲਦੀ ਕਿਤਾਬ ਹੈ ਮੁਹੱਬਤਾਂ ਦੀ, ਉਹ ਤੋਂ ਬੜਾ ਮਹਿੰਗੀਆਂ ਨੇ ਗੱਲਾਂ। ਪਾਣੀ ਤੇ ਲਿਖਣ ਬਹਿ ਗਿਓ ਵੇ, ਪਾਣੀ ਤੇ ਲਿਖਣ ਬਹਿ ਗਿਓ, ਰੋਕਦਾ ਹਵਾਵਾਂ ਨਾਲ ਛੱਲਾਂ। ਇੱਥੇ ਪਤਝੜ ਦਾ ਮੌਸਮ ਹਰਦਮ ਹੀ ਆਇਆ ਰਹਿੰਦਾ, ਇੱਥੇ ਪਤਝੜ ਦਾ ਮੌਸਮ ਸੱਜਣਾ ਵੇ ਆਇਆ ਰਹਿੰਦਾ। ਮੇਲੇ ਤੇ ਮੇਲਾ ਹਰਦਮ ਦੱਸਾਂ ਜਗ ਕੀ ਕੁਝ ਕਹਿੰਦਾ, ਮੇਲੇ ਤੇ ਮੇਲਾ ਹਰਦਮ ਦੱਸਾਂ ਜਗ ਕੀ ਕੁਝ ਕਹਿੰਦਾ। ਮੱਲੋ ਜ਼ੋਰੀ ਖੜਕਣ ਇੱਥੇ ਵੇ, ਮੱਲੋ ਜ਼ੋਰੀ ਖੜਕਣ ਇੱਥੇ, ਮੱਲੋ ਜ਼ੋਰੀ ਖੜਕਣ ਇੱਥੇ, ਹਰ ਵੇ ਕਰਮ ਦੀਆਂ ਟੱਲਾਂ। ਪਾਣੀ ਤੇ ਲਿਖਣ ਬਹਿ ਗਿਓ ਵੇ, ਪਾਣੀ ਤੇ ਲਿਖਣ ਬਹਿ, ਰੋਕਦਾ ਹਵਾਵਾਂ ਨਾਲ ਛੱਲਾਂ। ਸ਼ਗਨਾਂ ਦੇ ਵੇਖ ਪਤਾਸੇ ਗੂੰਜਣ ਚੌਖੂਟੀ ਹਾਸੇ, ਸ਼ਗਨਾਂ ਦੇ ਵੇਖ ਪਤਾਸੇ ਗੂੰਜਣ ਚੌਖੂਟੀ ਹਾਸੇ। ਸੌਹਾਂ ਦੀ ਕਰ ਬੇਅਦਬੀ, ਹਾਂ ਸੌਹਾਂ ਦੀ ਕਰ ਬੇਅਦਬੀ, ਹੁੰਦਾ ਫਿਰ ਕੋਈ ਪਾਸੇ। ਸੌਹਾਂ ਦੀ ਕਰ ਬੇਅਦਬੀ, ਹੁੰਦਾ ਫਿਰ ਕੋਈ ਹਾਸੇ, ਸੌਹਾਂ ਦੀ ਕਰ ਬੇਅਦਬੀ, ਹੁੰਦਾ ਫਿਰ ਕੋਈ ਪਾਸੇ। ਸ਼ਬਦਾਂ ਨੂੰ ਦੰਦਲ ਪੈਂਦੀ ਵੇ, ਸ਼ਬਦਾਂ ਨੂੰ ਦੰਦਲ ਪੈਂਦੀ, ਸ਼ਬਦਾਂ ਨੂੰ ਦੰਦਲ ਪੈਂਦੀ, ਸਾਵੇਂ ਕਿਵੇਂ ਦੱਸ ਝੱਲਾਂ।
ਪਾਣੀ ਤੇ ਲਿਖਣ ਬਹਿ ਗਿਓ ਵੇ, ਪਾਣੀ ਤੇ ਲਿਖਣ ਬਹਿ ਗਿਓ, ਰੋਕਦਾ ਹਵਾਵਾਂ ਨਾਲ ਛੱਲਾਂ, ਰੋਕਦਾ ਹਵਾਵਾਂ ਨਾਲ ਛੱਲਾਂ। ਬੁੱਕਾਂ ਦੇ ਬੁੱਕ ਮੁਸਕਾਣਾ ਦੇ ਕੇ ਕੋਈ ਅਣਜਾਣਾ, ਬੁੱਕਾਂ ਦੇ ਬੁੱਕ ਮੁਸਕਾਣਾ ਦੇ ਕੇ ਕੋਈ ਅਣਜਾਣਾ। ਖੁਦ ਹੀ ਕੱਟ ਜਾਵੇ ਦਰਸ਼ਨ ਖੁਸ਼ੀਆਂ ਦਾ ਝੁਕਿਆ ਟਾਣਾ, ਖੁਦ ਹੀ ਕੱਟ ਜਾਵੇ ਕੋਈ ਖੁਸ਼ੀਆਂ, ਖੁਦ ਹੀ ਕੱਟ ਜਾਵੇ ਦਰਸ਼ਨ ਖੁਸ਼ੀਆਂ ਦਾ ਝੁਕਿਆ ਟਾਣਾ ਵੇ, ਖੁਸ਼ੀਆਂ ਦਾ ਝੁਕਿਆ ਟਾਣਾ। ਨੈਣਾਂ ਦੇ ਦੋ ਚੂੰਗੜੇ, ਨੈਣਾਂ ਦੇ ਦੋ ਚੂੰਗੜੇ ਵੇ, ਨੈਣਾਂ ਦੇ ਦੋ ਚੂੰਗੜੇ, ਨੈਣਾਂ ਦੇ ਦੋ ਚੂੰਗੜੇ, ਬਹਿੰਦੇ ਕਿਵੇਂ ਦਸ ਠੱਲਾਂ, ਬਹਿੰਦੇ ਕਿਵੇਂ ਦਸ ਠੱਲਾਂ। ਪਾਣੀ ਤੇ ਲਿਖਣ ਬਹਿ ਗਿਓ ਵੇ, ਪਾਣੀ ਤੇ ਲਿਖਣ ਬਹਿ ਗਿਓ, ਰੋਕਦਾ ਹਵਾਵਾਂ ਨਾਲ ਛੱਲਾਂ। ਮਹਿੰਗੇ ਮੁੱਲ ਮਿਲਦੀ ਕਿਤਾਬ ਹੈ ਮੁਹੱਬਤਾਂ ਦੀ, ਉਹ ਤੋਂ ਬੜਾ ਮਹਿੰਗੀਆਂ ਨੇ ਗੱਲਾਂ। ਪਾਣੀ ਤੇ ਲਿਖਣ ਬਹਿ ਗਿਓ ਵੇ, ਪਾਣੀ ਤੇ ਲਿਖਣ ਬਹਿ ਗਿਓ, ਰੋਕਦਾ ਹਵਾਵਾਂ ਨਾਲ ਛੱਲਾਂ, ਰੋਕਦਾ ਹਵਾਵਾਂ ਨਾਲ ਛੱਲਾਂ, ਰੋਕਦਾ ਹਵਾਵਾਂ ਨਾਲ ਛੱਲਾਂ। ਮਿਹਰਬਾਨੀ, ਸ਼ੁਕਰੀਆ
ਵਾਹ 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 ਜੀ, ਬਹੁਤ ਬਹੁਤ ਵਧੀਆ, ਬਹੁਤ ਖੂਬ।
ਬਹੁਤ ਹੀ ਖੂਬਸੂਰਤ ਗੀਤ।